ਸਾਥੀਓ, ETT 2364, ETT 5994 ਭਰਤੀ ਨੂੰ ਪੂਰਾ ਕਰਾਉਣ ਲਈ ਅੱਜ DPI office ਦਾ ਘਿਰਾਅ ਕੀਤਾ ਗਿਆ ਸੀਗਾ ਔਰ ਜਿੰਨੇ ਕੁ ਸਾਥੀ ਅੱਜ ਧਰਨੇ ਦਾ ਹਿੱਸਾ ਬਣੇ, ਉਹਨਾਂ ਸਾਰੇ ਹੀ ਸਾਥੀਆਂ ਦਾ ਧੰਨਵਾਦ। ਜਿਹੜੇ ਸਾਥੀ ਘਰਾਂ ਵਿੱਚ ਬੈਠ ਕੇ ਇਕੱਲਾ ਗਰੁੱਪਾਂ ਵਿੱਚ ਧਰਨਾ ਧਰਨਾ ਕਰਦੇ ਸੀਗੇ, ਉਹਨਾਂ ਸਾਥੀਆਂ ਦਾ ਵੀ ਧੰਨਵਾਦ। ਸੋ ਫਿਰ ਵੀ ਸਾਨੂੰ ਲੱਗਿਆ ਕਿ ਅੱਜ ਦੀ ਜਿਹੜੀ ਅਪਡੇਟ ਆ, ਉਹ ਸਾਰੇ ਹੀ ਸਾਥੀਆਂ ਨਾਲ ਸਾਂਝੀ ਕਰ ਲੈਣੀ ਚਾਹੀਦੀ ਹੈਗੀ। ਸੋ ਆਪਣਾ ਜੋ ਐਕਸ਼ਨ ਸੀਗਾ, ਜੋ ਆਤਮਦਾਹ ਦਾ ਐਕਸ਼ਨ ਅਸੀਂ ਨੇ ਉਹ ਲਿਖਿਆ ਹੋਇਆ ਸੀਗਾ ਔਰ ਕਿਸ ਦੁਆਰਾ ਉਹ ਲਿਖਿਆ ਗਿਆ ਸੀ, ਇਸ ਬਾਰੇ ਅਸੀਂ ਅਜੇ ਜਾਣਕਾਰੀ ਨਹੀਂ ਦੇਵਾਂਗੇ ਕਿ ਕਿਸ ਬਾਰੇ ਇਹ ਜਿਹੜਾ ਅਸੀਂ ਨੇ ਐਕਸ਼ਨ ਉਹ ਲਿਖਿਆ ਹੋਇਆ ਸੀਗਾ। ਪਰ ਅਸੀਂ ਆਤਮਦਾਹ ਦਾ ਜਿਹੜਾ ਐਕਸ਼ਨ ਉਹ ਲਿਖਿਆ ਹੋਇਆ ਸੀਗਾ। ਪ੍ਰਸ਼ਾਸਨ ਵੱਲੋਂ ਲਗਾਤਾਰ ਆ ਜਿਹੜਾ ਸਾਨੂੰ ਰੋਕਿਆ ਜਾ ਰਿਹਾ ਸੀਗਾ ਕਿ ਆਤਮਦਾਹ ਵਾਲਾ ਜਿਹੜਾ ਪ੍ਰੋਟੈਸਟ ਹੈਗਾ ਜਾਂ ਤੁਸੀਂ ਜੋ ਅਨਾਉਂਸ ਕੀਤਾ ਹੋਇਆ ਹੈਗਾ, ਉਹ ਨਾ ਕਰੋ। ਤੇ ਲਗਾਤਾਰ ਆ ਜਿਹੜਾ ਡਿਪਾਰਟਮੈਂਟ ਹੋਵੇ ਜਾਂ ਪ੍ਰਸ਼ਾਸਨ ਹੋਵੇ, ਹਰਕਤ ਦੇ ਵਿੱਚ ਸੀਗਾ ਔਰ ਜਿਸ ਦੇ ਚੱਲਦਿਆਂ ਆਪਾਂ ਨੂੰ ਸੈਕਟਰੀ ਸਾਹਿਬ ਨਾਲ ਜਿਹੜਾ ਮੀਟਿੰਗ ਵੀ ਕਰਵਾਈ ਗਈ ਔਰ ਸੈਕਟਰੀ ਸਾਹਿਬ ਨੇ ETT 2364 ਭਰਤੀ ਨੂੰ ਲੈ ਕੇ ਇਸ ਵੀਕ ਦੇ ਵਿੱਚ ਪੂਰਾ ਵਿਸ਼ਵਾਸ ਦਿਵਾਇਆ ਗਿਆ ਕਿ ਇਸ ਵੀਕ ਦੇ ਵਿੱਚ ਜਿਹੜਾ ਹੈਗਾ ETT 2364 ਭਰਤੀ ਦੀ ਜੁਆਇਨਿੰਗ ਔਰ ਕੱਲ੍ਹ ਨੂੰ, ਕੱਲ੍ਹ ਔਰ ਪਰਸੋਂ ਤੱਕ 2 ਦਿਨਾਂ ਦੇ ਵਿੱਚ ਵਿੱਚ ETT 5994 ਭਰਤੀ ਦੀ ਜਿਹੜੀ ਸਟੇਸ਼ਨ ਚੁਆਇਸ ਦਾ ਨੋਟੀਫਿਕੇਸ਼ਨ ਆ, ਸਾਨੂੰ ਦੇਖਣ ਨੂੰ ਮਿਲੂਗਾ। ਇਹ ਚੀਜ਼ਾਂ ਜਿਹੜੀਆਂ ਸੈਕਟਰੀ ਸਾਹਿਬ ਨੇ ਸਾਨੂੰ ਕਹੀਆਂ ਨੇਗੀਆਂ। ਸੋ ਮੈਨੂੰ ਲੱਗਿਆ ਕਿ ਸਾਰੇ ਹੀ ਸਾਥੀਆਂ ਨੂੰ ਜਾਣਕਾਰੀ ਦੇਣੀ ਬਣਦੀ ਹੈਗੀ। ਸੋ ਸਾਰੇ ਹੀ ਸਾਥੀਆਂ ਨੂੰ ਇਹ ਦੱਸਿਆ ਜਾਂਦਾ ਹੈ ਕਿ ਇਸ ਵੀਕ ਆ ਜਿਹੜਾ ਦੋਨੋਂ ਹੀ ਭਰਤੀਆਂ ਨੂੰ ਲੈ ਕੇ ਥੋੜ੍ਹਾ ਪੋਜ਼ਿਟਿਵ ਨਜ਼ਰ ਆਏ ਨੇਗੇ ਅਧਿਕਾਰੀ। ਪਰ ਫਿਰ ਵੀ ਮੈਂ ਇੱਕੋ ਗੱਲ ਕਹਾਂਗਾ ਕਿ ਪਿਛਲੇ ਵੀਕਾਂ ਦੇ ਵਿੱਚ ਵੀ ਅਸੀਂ ਨੇ ਦੇਖਿਆ ਹੈਗਾ ਕਿ ਅਧਿਕਾਰੀ ਪੋਜ਼ਿਟਿਵ ਹੁੰਦੇ ਸੀਗੇ, ਪਰ ਉਸ ਦਾ ਰਿਜ਼ਲਟ ਹੈ ਜਿਹੜਾ ਉਹੀ ਜ਼ੀਰੋ ਆਉਂਦਾ ਸੀਗਾ, ਕਿਉਂਕਿ ਕਿਤੇ ਨਾ ਕਿਤੇ ਸਾਡਾ ਜਿਹੜਾ ਕੇਡਰ ਹੈਗਾ, ਉਹ ਘਰਾਂ ਦੇ ਵਿੱਚ ਇਹ ਸੋਚ ਕੇ ਬਹਿ ਜਾਂਦਾ ਹੈਗਾ ਕਿ ਚਲੋ ਕੋਈ ਗੱਲ ਨਹੀਂ, ਆਪਣੇ ਆਪ ਜਿਹੜਾ ਭਰਤੀ ਹੋ ਜਾਣੀ ਹੈਗੀ। ETT 2364 ਸਾਥੀ ਇਹ ਸੋਚ ਲੈਂਦੇ ਨੇਗੇ ਕਿ ETT 5994 ਸਾਥੀ ਆ ਜਾਣਗੇ ਔਰ ETT 5994 ਸਾਥੀ ਇਹ ਸੋਚ ਲੈਂਦੇ ਨੇਗੇ ਕਿ 2364 ਸਾਥੀ ਆ ਜਾਣਗੇ ਤੇ ਉਹ ਆਪਣਾ ਜਿਹੜਾ ਹੈਗਾ ਵਰਕ ਕਰਵਾ ਲੈਣਗੇ। ਸੋ ਇਹ ਜਿਹੜੀਆਂ ਸਾਡੀਆਂ ਸੋਚਾਂ ਨੇਗੀਆਂ, ਉਸ ਕਾਰਨ ਆ ਜਿਹੜਾ ਆਪਾਂ ਨੂੰ ਕਿਤੇ ਨਾ ਕਿਤੇ ਥੋੜ੍ਹਾ ਜਿਹਾ ਕੰਮ ਡਿਲੇ ਹੁੰਦਾ ਵੀ ਪਿਛਲੇ ਟਾਈਮ ਦੀ ਮੈਂ ਗੱਲ ਕਰਾਂ ਤਾਂ ਡਿਲੇ ਹੁੰਦਾ ਹੋਇਆ ਦਿਖਿਆ ਹੈਗਾ। ਸੋ ਹੁਣ ਵੀ ਮੈਂ ਸਾਰੇ ਸਾਥੀਆਂ ਨੂੰ ਬੇਨਤੀ ਕਰਦਾ ਗਾ ਕਿ ਜਿਸ ਤਰੀਕੇ ਨਾਲ ਸੈਕਟਰੀ ਸਾਹਿਬ ਨੇ ਦੋਨੋਂ ਹੀ ਭਰਤੀ ਨੂੰ ਲੈ ਕੇ ਪੋਜ਼ਿਟਿਵ ਰਿਸਪੌਂਸ ਦਿੱਤਾ ਗਾ, ਉਸ ਵਿੱਚ ਲੱਗਦਾ ਹੈਗਾ ਕਿ ETT 364 ਭਰਤੀ ਦੀ ਜਿਹੜੀ ਸਟੇਸ਼ਨ ਅਲਾਟਮੈਂਟ ਪਲੱਸ ਜੁਆਇਨਿੰਗ ਇਸ ਵੀਕ ਹੋ ਜਾਣੀ ਹੈਗੀ ਔਰ ETT 5994 ਭਰਤੀ ਦੀ ਸਟੇਸ਼ਨ ਚੁਆਇਸ ਦਾ ਨੋਟੀਫਿਕੇਸ਼ਨ ਆਪਾਂ ਨੂੰ ਆਉਣ ਵਾਲੇ ਇੱਕ ਦੋ ਦਿਨਾਂ ਦੇ ਵਿੱਚ, ਹੋ ਸਕਦਾ ਕੱਲ੍ਹ ਜਾਂ ਪਰਸੋਂ ਤੱਕ ਆਪਾਂ ਨੂੰ ਦੇਖਣ ਨੂੰ ਜ਼ਰੂਰ ਮਿਲੂਗਾ। ਸੋ ਫਿਰ ਵੀ ਸਾਰੇ ਹੀ ਸਾਥੀਆਂ ਨੂੰ ਬੇਨਤੀ ਕਰਦੇ ਹਾਂ ਕਿ ਜਥੇਬੰਦੀ ਦਾ ਸਾਥ ਦੇਵੋ ਸਾਥੀਓ। ਇਸ ਤਰ੍ਹਾਂ ਨਾ ਕਰਿਆ ਕਰੋ ਕਿ 2364 ਦਾ ਕੰਮ ਪਹਿਲਾਂ ਹੋ ਜਾਣਾਗਾ, 5994 ਸਾਥੀ ਇਹ ਚੀਜ਼ ਸੋਚ ਕੇ ਬੈਠੇ ਨੇ ਘਰੇ ਕਿ 2364 ਦਾ ਕੰਮ ਪਹਿਲਾਂ ਹੋ ਜਾਣਾਗਾ, ਆਪਾਂ ਨੇ ਕੀ ਲੈਣਾਗਾ, ਪਹਿਲਾਂ ਉਹਨਾਂ ਦਾ ਕੰਮ ਹੋ ਲੈਣ ਦੇ, ਆਪਾਂ ਫੇਰ ਆਵਾਂਗੇ। ਇਸ ਤਰੀਕੇ ਨਾਲ ਆਪਾਂ ਨਾ ਸੋਚੀਏ। ਲੋੜ ਆ ਹੁਣ ਸਾਰੇ ਹੀ ਸਾਥੀਆਂ ਨੂੰ ਘਰਾਂ ਚੋਂ ਬਾਹਰ ਨਿਕਲਣ ਦੀ, ਕਿਉਂਕਿ ਸਮਾਂ ਪਹਿਲਾਂ ਹੀ ਆਪਾਂ ਨੇ ਬੜਾ ਗਵਾ ਚੁੱਕੇ ਆਂਗੇ। ਸੋ ਇੱਕ ਵਾਰੀ ਜਿਵੇਂ ਹੀ ਫਿਲਹਾਲ ਅਸੀਂ ਜਿਹੜਾ ਅੱਜ ਦਾ ਜਿਹੜਾ ਪ੍ਰੋਟੈਸਟ ਲਗਾਉਣਾ ਸੀਗਾ, ਅੱਜ ਦਾ ਜਿਹੜਾ ਗੁਪਤ ਐਕਸ਼ਨ ਆਤਮਦਾਹ ਦਾ ਅਸੀਂ ਨੇ ਲਗਾਉਣਾ ਸੀਗਾ, ਉਹ ਅੱਜ ਦੀ ਘੜੀ ਅਸੀਂ ਪੋਸਟਪੋਨ ਕਰ ਦਿਆਂਗੇ। ਆਉਣ ਵਾਲੇ ਇੱਕ ਦੋ ਦਿਨਾਂ ਦੇ ਵਿੱਚ ਅਸੀਂ ਵੇਟ ਕਰ ਦਿਆਂਗੇ। ਕੱਲ੍ਹ ਨੂੰ ਸ਼ਾਮ ਨੂੰ ਵੀ ਹੋ ਸਕਦਾ ਹੈਗਾ, ਪਰਸੋਂ ਸੁਬਾਹ ਵੀ ਹੋ ਸਕਦਾ ਹੈਗਾ ਕਿ ਜੇਕਰ ਸਾਨੂੰ ਲੱਗਿਆ ਕਿ ਕਿਤੇ ਨਾ ਕਿਤੇ ਫੇਰ ਆਪਣੀ ਭਰਤੀ ਨੂੰ ਲੈ ਕੇ ਨੈਗੇਟਿਵ ਪੋਜ਼ਿਟਿਵ ਦਾ ਜਿਹੜੀ ਖੇਡ ਹੈਗੀ ਉਹ ਡਿਪਾਰਟਮੈਂਟ ਖੇਡ ਰਿਹਾ ਹੈਗਾ, ਫਿਰ ਇੱਕ ਦੋ ਦਿਨਾਂ ਦੇ ਵਿੱਚ ਫਿਰ ਐਕਸ਼ਨ ਲੱਗਣਾਗਾ। ਸੋ ਮੈਂ ਸਾਰੇ ਹੀ ਸਾਥੀਆਂ ਨੂੰ ਬੇਨਤੀ ਕਰਦਾ ਗਾ, ਭਾਵੇਂ ETT 2364 ਸਾਥੀ ਹੋਣ, ਭਾਵੇਂ ETT 5994 ਸਾਥੀ ਹੋਣ, ਸਾਰੇ ਹੀ ਸਾਥੀ ਆ ਜਿਹੜਾ ਤਿਆਰ ਬਰ ਤਿਆਰ ਰਹਿਣ। ਜਿਵੇਂ ਜਿਵੇਂ ਹੀ ਜਥੇਬੰਦੀ ਵੱਲੋਂ ਕਾਲ ਆਉਂਦੀ ਹੈਗੀ, ਉਵੇਂ ਉਵੇਂ ਸਾਰੇ ਸਾਥੀ ਤਿਆਰ ਬਰ ਤਿਆਰ ਰਹਿਣ। ਫਿਲਹਾਲ ਦੀ ਘੜੀ ਅਸੀਂ ਅੱਜ ਵੀ ਜਿਹੜੇ ਜਿਹੜੇ ਸਾਡੇ ਅੱਜ ਸਾਥੀ ਆਏ ਸੀਗੇ, ਧਰਨੇ ਦਾ ਹਿੱਸਾ ਬਣੇ ਸੀ, ਉਹ ਵੀ ਆ ਜਿਹੜਾ ਮੋਹਾਲੀ ਹੀ ਅੱਜ ਸਾਰੇ ਹੀ ਸਾਥੀਆਂ ਨੇ ਸਟੇ ਕੀਤੀ ਹੋਈ ਆ। ਕੱਲ੍ਹ ਨੂੰ ਇੱਕ ਵਾਰੀ ਦੇਖਦੇ ਆਂਗੇ ਕਿ ਕੱਲ੍ਹ ਦਾ ਦਿਨ ਆ ਜਿਹੜਾ ਕਿਵੇਂ ਜਾਂਦਾ ਹੈਗਾ। ਜੇਕਰ ਲੱਗਿਆ ਸਾਨੂੰ ਪੋਜ਼ਿਟਿਵ ਆ ਤਾਂ ਠੀਕ ਆ, ਨਹੀਂ ਫਿਰ ਇੱਕ ਨਾ ਅੱਧੇ ਦਿਨ ਦੇ ਵਿੱਚ ਫੇਰ ਜੋ ਅਸੀਂ ਨੇ ਆਪਣਾ ਆਤਮਦਾਹ ਦਾ ਐਕਸ਼ਨ ਉਲੀਕਿਆ ਹੋਇਆ, ਫਿਰ ਉਹ ਲਗਾਵਾਂਗੇ। ਸੋ ਜਿਹੜੀ ਸੱਤਵੇਂ ਪੇ ਸਕੇਲ ਨੂੰ ਲੈ ਕੇ ਗੱਲ ਸੀਗੀ, ਉਹ ਫਾਈਨੈਂਸ ਡਾਇਰੈਕਟਰ ਕੋਲ ਹੈ ਜਿਹੜਾ ਉਹ ਫਾਈਲ ਜਾ ਚੁੱਕੀ ਹੈਗੀ। ਉੱਥੋਂ ਜਦੋਂ ਹੀ ਯੈਸ ਹੋ ਕੇ ਆਉਂਦੀ ਹੈਗੀ ਤਾਂ ਨਾਲ ਹੀ ਹੈ ਜਿਹੜਾ ETT 2364 ਦੀ ਸਟੇਸ਼ਨ ਅਲਾਟਮੈਂਟ ਹੋ ਜਾਣੀ ਆ, ਨਾਲ ਹੀ ਹੈ ਜਿਹੜਾ ਪੈਰਲਲ ਆਪਣਾ 5994 ਭਰਤੀ ਦਾ ਜਿਹੜਾ ਵਰਕ ਸ਼ੁਰੂ ਹੋ ਜਾਣਾਗਾ। EWS ਨੂੰ ਲੈ ਕੇ ਜੋ ਹਦਾਇਤਾਂ ਨੇ ਉਹ ਵੀ ਆ ਚੁੱਕੀਆਂ ਨੇਗੀਆਂ। ਸੋ ਫਿਲਹਾਲ ਆਪਣੇ ਅੱਗੇ ਕੋਈ ਵੀ ਔਕੜ ਕਿਸੇ ਵੀ ਪ੍ਰਕਾਰ ਦੀ ਨਹੀਂ ਆ। ਸਿਰਫ ਇੱਕ ਇਹ ਹੈ ਕਿ ਕੇਡਰ ਵੱਧ ਤੋਂ ਵੱਧ ਜਥੇਬੰਦੀ ਦਾ ਸਾਥ ਦੇ ਦੇ, ਜਿਸ ਨਾਲ ਅਸੀਂ ਦੋਨੋਂ ਹੀ ਭਰਤੀਆਂ ਨੂੰ ਜਲਦੀ ਪੂਰਾ ਕਰਾ ਸਕਦੇ ਹਾਂ। ਸੋ ਇੰਨੀ ਕੁ ਜਿਹੜੀ ਜਾਣਕਾਰੀ ਸੀਗੀ। ਅਗਲੀ ਜਿਹੜੀ ਰਣਨੀਤੀ ਹੈਗੀ।